ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ, ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਲਾਡੀ ਬਾਈ ਦਾ ਨਾਮ ਆ ਤੇ ਵਪਾਰ ਦਾ ਵੀਰ ਦਾ ਕੰਮ ਆ। ਲੈ ਵੀ ਮਿੱਤਰੋ, ਤੁਹਾਡੇ ਲਈ ਇੱਕ ਫੁੱਲ ਵੀਡੀਓ ਕੰਮ ਦੀ, ਜਿਹੜੇ ਭਰਾ ਦੇਸੀ ਨਸਲ ਤੋਂ ਪਿਆਰ ਕਰਦੇ ਆ, ਜਿਹੜੇ ਭਰਾ ਦੇਸੀ ਨਸਲ ਨੂੰ ਰੱਖਣਾ ਚਾਹੁੰਦੇ, ਉਹਨਾਂ ਦੇ ਲਈ ਲਾਹੇਵੰਦ ਵੀਡੀਓ ਰਹਿਣ ਵਾਲੀ ਆ। ਲੈ ਵੀ ਮਿੱਤਰੋ, ਘਰੇ ਦੁੱਧ ਪੀਣ ਨੂੰ, ਬੱਚਿਆਂ ਦੇ ਦੁੱਧ ਪੀਣ ਨੂੰ ਜੇ ਤੁਸੀਂ ਦੇਸੀ ਨਸਲ ਲੱਭਦੇ ਫਿਰਦੇ ਆ ਤਾਂ ਫਿਰ ਹੋਰ ਕਿਤੇ ਦੂਰ ਜਾਣ ਦੀ ਤੁਹਾਨੂੰ ਲੋੜ ਨਹੀਂ ਪੈਣੀ। ਰੋਡੇ ਜ਼ਿਲ੍ਹੇ ਦਾ ਮਸ਼ਹੂਰ ਜਿਹਾ ਮੁੰਡਾ ਜਿਹਨੇ ਗੱਭਰੂ ਨੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਚਰਚਾ ਕਰਾਈ ਆ ਵਪਾਰ ਦੇ ਵਿੱਚ, ਉਸ ਭਰਾ ਦੇ ਕੋਲੇ ਇਸ ਟਾਈਮ ਮੌਜੂਦ ਆ। ਦੇਸੀ ਨਸਲ ਦੀਆਂ ਦੋ ਗਾਵਾਂ, ਇੱਕ ਸੂਈ ਸਵਾਈ ਤਾਜੀ ਤੇ ਇੱਕ ਵੈੜ ਵੀਰ ਦੇ ਕੋਲੇ ਹੁਣੇ ਹੀ ਪਹੁੰਚੀ ਆ। ਥੱਲੋਂ ਥੱਲੋਂ ਬੜੀ ਚੰਗੀ, ਕੁਝ ਦਿਨਾਂ ਦੀ ਕੱਚੀ ਆ। ਸਾਰੀ ਗੱਲਬਾਤ ਆਪਾਂ ਕਰਦੇ ਆ, ਭਰਾ ਦੇ ਨਾਲ ਮਿਲਦੇ ਆ, ਵੀਰ ਨੂੰ ਜਾਣਕਾਰੀ ਵਿੱਚ ਵਾਧਾ ਕਰਦੇ ਆ। ਆਓ ਸਾਰੀ ਪਹਿਲਾਂ ਜਾਣਕਾਰੀ ਲੈਣੇ ਲਾਡੀ ਵੀਰ ਤੋਂ। ਲਾਡੀ ਵੀਰੇ ਸਤਿ ਸ਼੍ਰੀ ਅਕਾਲ ਭਰਾ ਜੀ, ਕੀ ਹਾਲ ਆ ਲਾਡੀ ਬਾਈ?
ਸਤਿ ਸ਼੍ਰੀ ਅਕਾਲ ਜੀ ਬਾਈ। ਵਧੀਆ ਵਧੀਆ ਜੀ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਵੀਰੇ? ਅੱਛਾ ਲਾਡੀ ਬਾਈ, ਅੱਜ ਦੋ ਜਾਨਵਰ ਆ ਹਨਾ, ਤੇ ਦੋਵੇਂ ਜਾਨਵਰ ਆਪਣੇ ਦੇਸੀ ਨਸਲ ਦੇ ਆ।
ਹਾਂਜੀ ਦੋ ਆ ਜੀ। ਹਾਂਜੀ,
ਇਹ ਪਹਿਲੇ ਨੰਬਰ ਤੇ ਗਾਂ ਜਿਹੜੀ, ਇਹਦੀ ਕੀ ਡਿਟੇਲ ਆ ਵੀਰੇ?
ਇਹ ਬਾਈ ਦੂਜਾ ਸੂਆ ਸੂਈ ਆ, ਸੂਈ ਨੂੰ ਅੱਜ ਛੇਵਾਂ ਦਿਨ ਆ ਜੀ।
ਠੀਕ ਹੈ, ਕਿੱਦਣ ਸੂਈ ਆ ਵੀਰੇ? ਛੇਵਾਂ ਦਿਨਾਂ ਸੂਈ, ਥੱਲੇ ਕਿੰਨਾ ਦੁੱਧ ਕਿੰਨਾ ਘੀ ਤਿਆਰ ਹੋ?
ਸੱਤ ਕਿਲੋ ਅੱਜ ਤਿਆਰ ਆ ਜੀ,
ਸੱਤ ਕਿਲੋ ਤਿਆਰ ਆ। ਇਹਨੂੰ ਲਿਆਈ ਵੀਰੇ ਨੂੰ ਮਾੜਾ ਜਿਹਾ। ਅੱਛਾ, ਠੰਡੀ ਠੰਡੀ ਬਹੁਤ ਲੱਗਦੀ ਮੈਨੂੰ ਹਨਾ, ਮੈਂ ਹੀ ਆ ਇੱਕ ਹਿਸਾਬ ਦੀ ਹਨਾ ਵੀਰੇ।
ਪੂਰੀ ਇੱਕ ਮੈਂ ਹੀ ਇੱਕ ਹਿਸਾਬ ਦੀ। ਹਾਂਜੀ, ਚੱਪ
ਵਾਕਿਆ ਯਾਰ ਬਾਈ ਠੰਡੀ ਠੰਡੀ ਤਾਂ ਕਿਆ ਬਾਤ ਹੀ ਆ। ਥਣ ਲੇਵਾ ਵੀ ਚੰਗਾ ਯਾਰ।
ਥਣ ਤਾਂ ਇਹਦੇ ਲੱਗਾ ਹੀ ਮੈਂ ਵਰਗਾ ਥਣ ਲੱਗਾ ਜੀ।
ਹਾਂ ਬਾਈ ਬਹੁਤ ਐ ਬੈਠੇ ਥੱਲੇ ਬਾਈ ਜਾਂਦੇ।
ਇੱਥੇ ਖੜੀ ਆ ਬਸ ਜੀ। ਤੇ ਲਓ ਜੀ,
ਲੈ ਬਾਈ, ਅੱਛਾ ਧਾਰਾ ਵੀ ਮਰਾ ਦੋ ਜੀ। ਨਹੀਂ ਠੀਕ ਆ ਯਾਰ, ਆਹ ਤਾਂ ਯਾਰ ਤੂੰ ਗਹਿਣਾ ਹੀ ਦੇਣ ਲੱਗਾ ਕਿਸੇ ਨੂੰ ਹਨਾ, ਯਾਦਗਾਰੀ ਚੀਜ਼ ਆ। ਲਾਡੀ ਹੁਣ ਇਹ ਨਾ ਹੋਵੇ ਮੈਂ ਸਪਲਾਈ ਕਹਿ ਤਾ ਤੂੰ ਕਹੇ ਮੈਂ ਸੱਤਰ ਦੇ
ਇਹਦਾ ਤੁਹਾਨੂੰ ਮੈਂ ਇੱਕ ਪਹਿਲਾਂ ਦੱਸ ਦਿੰਦਾ, ਜਿਹੜਾ ਪਰਲਾ ਥਣ ਆ ਜੀ, ਕਿਸੇ ਨੂੰ ਦੱਖ ਨਹੀਂ ਦਿੰਦਾ ਏ, ਥਣ ਬਰਾਬਰ ਆ।
ਪਰ ਲਾ। ਹਾਂ ਹਾਂ ਹਾਂ
ਆਪਾਂ ਤਿਲ ਮੰਨ ਕੇ ਦੇਣੀ ਅਗਲੇ ਨੂੰ, ਉਹ ਜੇ ਧਾਰਾ ਹੀ ਆ ਜੀ,
ਅੱਛਾ ਵੀ ਤਿਲ ਮੰਨ ਕੇ ਲਵੇ ਅਗਲਾ।
ਤਿਲ ਮੰਨ ਕੇ ਆਪਾਂ ਦੇਣੀ ਅਗਲੇ ਨੂੰ ਜੀ।
ਠੀਕ ਆ,
ਕਿਉਂਕਿ ਡਾਕਟਰ ਨੂੰ ਤਾਂ ਹੋਈ ਸੀ ਗੱਲ ਤੇ ਉਹਨੇ ਬੂੰਦਾਂ ਵਾਲੇ ਨਾਲ ਹੋ ਜਾਊਗਾ ਸੈੱਟ ਹੀ, ਤੇ ਪਰ ਨਹੀਂ ਆਪਾਂ ਤਿਲ ਮੰਨ ਕੇ ਦੇਣੀ ਹੈ।
ਹਾਂ ਠੀਕ ਆ। ਅੱਛਾ ਵੀਰੇ ਮੈਨੂੰ ਐਂ ਦੱਸ ਹੁਣ, ਗਾਂ ਦਾ ਤੇਰੀ ਹੈਗੀ ਆ ਪੂਰੀ ਟਿਕਾਣੇ ਦੀ, ਮੈਂ ਨਹੀਂ ਤੈਨੂੰ ਕਹਿੰਦਾ ਵੀ ਮਾੜੀ ਆ ਭਰਾਵਾ, ਰੇਟ ਦੱਸ ਹੁਣ ਮੈਨੂੰ ਕਿੰਨੇ ਦੀ ਦੇਣੀ ਆ ਲਾਡੀ ਵੀਰੇ?
ਹਾਂਜੀ ਹਾਂਜੀ ਹਾਂਜੀ,
ਗੱਲ ਕਰੀ ਆ ਦੇਣ ਲੈਣ ਵਾਲੀ,
ਰੇਟ ਜੋੜੇ ਦਾ ਹੀ ਕਰਦਾ ਇਕੱਠੇ ਹੀ ਜੋੜੇ।
ਜੋੜੇ ਦਾ ਕਰੀਏ, ਕੱਲੀ ਕੱਲੀ ਦਾ ਵੀ ਦੱਸ ਦਈਏ ਜੇ।
ਕੱਲੀ ਫਿਰ ਆਪਣੀ ਪਹੁੰਚ ਨਹੀਂ ਹੋਣੀ ਕੱਲੀ, ਜੇ ਕੱਲੀ ਅਗਲੇ ਨੇ ਕਰਨੀ ਹੈ।
ਹੋਰ ਇਹ ਕੱਲੀ ਪਹੁੰਚ ਨਾ ਕਰੀ ਕਿੰਨੇ ਦੀ?
ਜੇ ਅੱਜ ਤਿਲ ਨਾ ਹੁੰਦੀ ਤੁਹਾਨੂੰ ਪਤਾ ਤੀਹ ਹਜ਼ਾਰ ਦੀ ਗਾਂ ਸੀਗੀ, ਤੇ ਅੱਜ ਇਹ ਸਤਾਰਾਂ ਹਜ਼ਾਰ ਦੀ ਹਾਂ ਆਈ ਆ, ਮੁੱਲ ਇਹਦਾ ਬਾਈ ਹਜ਼ਾਰ ਹੈ, ਸਤਾਰਾਂ ਹਜ਼ਾਰ ਦੀ।
ਤੀਹ ਸੀਗੀ। ਹਾਂ, ਮੁੱਲ ਬਾਈ ਹਜ਼ਾਰ, ਸਤਾਰਾਂ ਹਜ਼ਾਰ ਦੇ ਵਿੱਚ ਲਈ ਯਾਰ ਬਾਈ। ਹੁਣ ਮੁੱਕਰੀ ਨਾ ਵੀਡੀਓ ਚ
ਆਪਾਂ ਕਹਿੰਦਾ ਮੁਕਰਨਾ, ਬਾਕੀ ਤੁਹਾਨੂੰ ਪਤਾ ਮੈਂ ਹੀ ਇੱਕ ਹਿਸਾਬ ਦੀ।
ਨਹੀਂ। ਹੁਣ ਮੈਂ ਇਹ ਨਾ ਕਈ ਬਾਅਦ ਚ ਨਾ ਕਈ ਜਦੋਂ ਫੋਨ ਆਉਣ ਲੱਗ ਪਏ, ਮੈਂ ਤਾਂ ਉਹਨੂੰ ਮੁੱਕਰ ਨਹੀਂ ਦੇਣਾ, ਮੈਂ ਗੱਲ ਵੀਡੀਓ ਦੇ ਵਿੱਚ ਹੋਊਗੀ।
ਮੈਂ ਨਾ ਅਗਲੇ ਦੇ ਘਰ ਦੀ ਗਰੰਟੀ ਵਾਲਾ ਦੋਨੇ ਪਾਸੇ ਇੱਧਰ ਵੀ ਲਓ ਜੀ, ਲਓ ਜੀ,
ਹੂੰ ਬਾਈ। ਠੀਕ ਆ ਬਾਈ ਲਾਡੀ ਵੀਰੇ, ਆਹ ਤਾਂ ਗਹਿਣਾ ਹੀ ਤੇਰਾ ਬੰਨਦੇ ਬਾਈ। ਆਏ ਮਗਰ ਬੱਚਾ ਇਹ।
ਇਹਦੇ ਮਗਰ ਵੱਛਾ। ਹਾਂਜੀ,
ਠੀਕ ਆ, ਬੰਨੀ ਬਈ ਇਹਨੂੰ, ਲੈ ਜਾ ਉੱਥੇ, ਉਹ ਉੱਥੇ ਲੈ ਜਾ ਇਹਨੂੰ। ਚੱਲ ਪੁੱਤ, ਇਹ ਰਾਣੀ ਸੁੰਦਰਾ, ਤੂੰ ਤਾਂ ਦੁਨੀਆ ਹਿਲਾਉਣੀ ਅੱਜ, ਤੂੰ ਤਾਂ ਦੀਵਾਨੀ ਹੋ ਜਾਣਾ ਦੁਨੀਆ ਨੇ ਤੇਰੀ, ਮੈਨੂੰ ਪਤਾ ਲੱਗ ਗਿਆ ਯਾਰ। ਭਾ ਕਿਹੜਾ ਯਾਰ, ਕਮਲੀਆਂ ਗੱਲਾਂ ਉਹ ਯਾਰ।
ਵੱਛੀਆਂ ਵਾਲਾ ਭਾਅ ਬਾਈ।
ਮੈਂ ਨਾ ਵੱਛੀਆਂ ਵੀ ਉਹਨਾਂ ਨਾਲੋਂ ਵੀ ਕਈ ਗੁਣਾ ਚੰਗੀ ਆ ਯਾਰ ਇਹ ਤਾਂ
ਬਾਈ ਅੱਜ ਜੇ ਆਪਾਂ ਦਸ ਕਿਲੋ ਵਾਲੀ ਮੈਂਹ ਲੈਂਦੇ ਆ ਨਾ, ਨੱਬੇ ਹਜ਼ਾਰ ਦੀ ਘੱਟੋ ਘੱਟ ਆਊ ਚੰਗੀ ਮੈਂਹ
ਬਈ, ਲੱਖ ਤੋਂ ਹੀ ਪਾਰ ਹੁੰਦੀ ਆ।
ਪਾਰ ਹੁੰਦੀ ਆ। ਹਾਂਜੀ,
ਹਾਂ, ਤੇ ਇਹ ਉਹਦੀ ਵਿਆਜ ਚ ਹੀ ਆ।
ਇਹ ਵਿਆਹ ਚ ਬਾਕੀ ਆਹ ਨਾਲ ਆਹ ਗਾਂ ਖੜੀ, ਜੇ ਕਿਸੇ ਨੇ ਪਹੁੰਚ ਕਰਾਉਣੀ ਆ ਘੱਟੋ ਘੱਟ ਵੀਹ ਕਿਲੋ ਦੁੱਧ ਦੋਨਾਂ ਦਾ ਮੰਨ ਕੇ ਚੱਲ ਗਿਆ ਆਪਾਂ ਘੱਟੋ ਘੱਟ ਹੀ, ਤੇ ਪਚਵੰਜਾ ਹਜ਼ਾਰ ਚ ਆਪਾਂ ਪਹੁੰਚ ਕਰੀ ਜੋੜੇ ਦੀ, ਜੋੜੇ ਦੀ।
ਹਾਂ ਮੰਨ ਲਈਏ, ਹਾਂ ਜੋੜੇ ਦੀ ਦੋ ਸੌ ਕਿਲੋਮੀਟਰ ਤੱਕ
ਤੇ ਜੇ ਅੱਜ ਵੀਹ ਕਿਲੋ ਦੀ ਮੈਂਹ ਲੈਂਦੇ ਦੋ ਲੱਖ ਦੀ ਆਊਗੀ।
ਆਊ। ਇਹ ਵੀ ਇਹ ਤੋਰ ਬਾਈ, ਖੋਲੀ ਮਾੜਾ ਜਿਹਾ।
ਇਹ ਦੂਜਾ ਸੂਆ ਸੂੰਦੀ ਏ, ਇਹ ਸੂਣ ਵਾਲੀ, ਇਹ ਹਜੇ ਲੈ ਜੂਗੀ ਹਫਤਾ ਕੱਢਦੀ ਏ, ਹੁਣੇ ਆਈ ਹਜੇ ਤਾਂ ਲਾਈ ਆਈ।
ਇਹ ਸੂਣ ਵਾਲੀ ਆ ਇਹ ਇਹ ਤੇਰੇ ਕੋਲੇ ਆਈ ਵੀ ਹੋਣੀ ਹੈ ਮੇਰੇ ਅੱਗੇ ਅੱਗੇ ਤਾਂ ਹੀ ਥੋੜਾ ਜਿਹਾ ਹਨਾ। ਬੈਠ ਲੇਵਾ ਬੜਾ ਲਾਊਗੀ ਬਾਈ, ਇੱਕ ਗੱਲ ਹੈਗੀ ਸੋਹਣੀ ਆ ਵੱਛੀ ਯਾਰ, ਇਹ ਵੀ ਦੇਸੀ ਆ, ਪਿਓਰ ਨਸਲ ਯਾਰ।
ਥਾਣ ਥੂਣ ਬਹੁਤ ਸਾਫ ਆਈ। ਹਾਂਜੀ
ਦੇਸੀ ਨਸਲ ਕਿੱਥੇ ਮਿਲਦੀ ਆ ਅੰਦਰਿਆ, ਮੈਂ ਤਾਂ ਆਪ ਇਹ ਨਸਲ ਦਾ ਬਹੁਤ ਦੀਵਾਨਾ। ਹੂੰ ਨਹੀਂ ਠੀਕ ਆ, ਬੈਠ ਸੋਹਣੀ ਬਹੁਤ ਆ ਯਾਰ ਹਨਾ, ਮੂਰਤੀ ਆ ਇੱਕ ਹਿਸਾਬ ਦੀ।
ਹਾਂਜੀ,
ਲੈ ਜੀ ਹੁਣ ਮਾੜਾ ਜਿਹਾ ਇਹਨੂੰ ਥੱਲੋਂ ਮੋੜ ਕੇ ਲੈਂਗਾ ਇਹਨੂੰ ਥੋੜਾ ਜਿਹਾ। ਵੇਖ ਮਿੱਤਰੋ, ਵੇਖੋ ਓਏ, ਤੋਹਫਾ ਹੀ ਆ ਬਾਈ ਉਹ ਸੱਜਣੋ। ਲਾਡੀ ਮੋੜ ਲਿਆ, ਹਾਂ ਮੋੜ ਲਿਆ, ਮੋੜ ਲਿਆ, ਰਹਿਣ ਦੇ।
ਇਹ ਥੋੜਾ ਹਜੇ ਉੱਥੇ ਸੰਗਲ ਪਾਸੇ ਓਪਰਾ ਕਰੀ ਜਾਂਦੀ ਏ।
ਨਹੀਂ ਠੀਕ ਆ। ਲਾਡੀ ਕਿੰਨੇ ਦੀ?
ਮੈਂ ਤੁਹਾਨੂੰ ਫਿਰ ਜੋੜਾ ਹੀ ਦੱਸਤਾ ਜੀ,
ਜੋੜਾ ਨਹੀਂ ਉਹਦਾ ਤਾਂ ਤੂੰ ਸਤਾਰਾਂ ਦੱਸਤਾ, ਇਹ ਕਿੰਨੇ ਦੀ ਇਕੱਲੀ?
ਇਹ ਫਿਰ ਹਾਂ ਨਾ ਪੈਂਤੀ ਹਜ਼ਾਰ ਦੇ ਦਾਂਗੇ, ਜਿੱਦੇ ਤਿਆਰ ਹੋ ਗਈ ਉਦੋਂ ਤਾਂ ਤੁਹਾਨੂੰ ਆਪ ਨੂੰ ਹੀ ਪਤਾ ਜੀ।
ਇਹ ਪੈਂਤੀ ਦੀ ਦੇ ਦਾਂਗੇ। ਹਾਂ ਮਾੜੀ ਪਿਛੜ ਕਰੇ ਮੈਂ ਠੀਕ ਆ। ਖੜੀ ਖੜੀ ਤੇ ਖੜੀ ਤੇ ਵੇਖ ਮਿੱਤਰ ਮੂੰਹ ਕਰੀ ਜਾਂਦਾ ਇਹਨੂੰ ਮੇਰੇ ਵੱਲ ਨੂੰ। ਲਾਡੀ ਫੋਟੋ ਕਰਾ ਕਵਲੀ ਨਾ ਹੋਵੇ ਤਾਂ ਨਾ ਉਹਨੂੰ ਉੱਥੇ ਖਿਲਾ ਰਹੇ ਨੂੰ, ਇਹ ਨਾਰਾਜ਼ ਆ ਤੇਰੇ ਨਾਲ, ਰੋਟੀ ਰਾਟੀ ਖਵਾ।
ਹੂੰ ਨਾ ਪੁੱਤ, ਇਹ ਹੁਣੇ ਆਈ ਹੈ ਜੀ।
ਹਾਂ ਉਹਨਾਂ ਨੂੰ ਮਾਲਕਾਂ ਤੋਂ ਵਿਛੋੜਾ ਪਾ ਲਿਆ ਹੁੰਦਾ, ਨਫਾ ਭਰ ਲਈ। ਪੈਂਤੀ ਹਜ਼ਾਰ ਦੇ ਵਿੱਚੋਂ ਹਾਂ ਨਹੀਂ ਆ ਫਿਰ
ਬਾਈ ਜੋੜਾ ਕਿਸੇ ਲਊਗਾ ਫਿਰ ਆਪਾਂ ਪਹੁੰਚ ਕਰ ਦਾਂਗੇ ਤੁਹਾਨੂੰ
ਪਚਵੰਜਾ ਹਜ਼ਾਰ ਦੇ ਵਿੱਚ ਹੈ
ਪਚਵੰਜਾ ਹਜ਼ਾਰ ਛੇ ਹਜ਼ਾਰ ਰੁਪਏ ਦਾ ਕਿਰਾਇਆ ਬਣ ਜਾਣਾ ਜੀ।
ਭਾਈ। ਯਾਰ ਤੂੰ ਤਾਂ ਯਾਰ ਕਮਲ ਤਾਂ ਨਹੀਂ ਮਾਰੀ ਜਾਂਦਾ ਕਿਤੇ, ਘਾਟਾ ਘੂਟਾ ਨਾ ਖਾ ਲਈ।
ਨਹੀਂ ਨਹੀਂ ਘੱਟ ਆਪ ਨੂੰ ਭਾਈ ਆਈ ਜਾਇਜ਼ ਭਾਅ ਚ ਆਈ।
ਠੀਕ ਆ, ਇਹ ਨਾ ਹੋਵੇ ਘਾਟਾ ਖਾ ਬਾਅਦ 'ਚ ਮੈਨੂੰ ਕਹੀ ਜਾਵੇਂ ਮੈਂ ਘਾਟਾ ਪੈ ਗਿਆ, ਕਮਲੀ ਮਾਰੀ ਜਾਂਦਾ ਤੂੰ ਤਾਂ ਯਾਰ।
ਨਹੀਂ ਨਹੀਂ ਆਏ ਜਾਇਜ਼ ਜਾਣੇ।
ਇੰਨੇ ਮੰਦੇ ਭਾ ਯਾਰ, ਮੈਂ ਤਾਂ ਹੈਰਾਨ ਹੋ ਗਿਆ ਤੇਰੇ ਭਾਵਾਂ ਤੇ ਯਾਰ।
ਮੈਂ ਤੁਹਾਨੂੰ ਦੱਸਤਾ ਵੀ ਉਹ ਵੱਛੀਆਂ ਨਹੀਂ ਕੋਈ ਦਿੰਦਾ ਅੱਜ ਕੱਲ੍ਹ, ਜੇ ਵੀਹ ਵੀਹ ਹਜ਼ਾਰ ਦੀਆਂ ਵੱਛੀਆਂ ਏ।
ਹੂੰ ਹੂੰ ਨਹੀਂ ਯਾਰ, ਕਾਜ ਤਾਂ ਲਾਡੀ ਸਿਰਾ ਹੀ ਕਰਾਤਾ।
ਹਾਂਜੀ,
ਨੰਬਰ ਦੇ ਯਾਰ।
ਨੰਬਰ ਅਠਾਨਵੇਂ ਇੱਕ ਤਰਤਾਲੀ ਨੱਬੇ ਇੱਕ ਸੌ ਬਿਆਲੀ, ਅਠਾਨਵੇਂ ਇੱਕ ਤਰਤਾਲੀ ਨੱਬੇ ਇੱਕ ਬਿਆਲੀ।
ਹਾਂ ਇੱਕ ਵਾਰੀ ਹੋਰ ਆਉਣ ਦੇ। ਹੂੰ ਠੀਕ ਆ ਬਾਈ, ਧੰਨਵਾਦ।
ਹਾਂਜੀ।